ਬੱਚਿਆਂ ਦੀ ਬਿਹਤਰ ਸਿੱਖਿਆ ਲਈ ਪੰਜਾਬ 'ਚ ਤਿੰਨ ਸੌ ਬਤਾਲੀ ਨਵੀਂ ਲਾਇਬ੍ਰੇਰੀ ਦਾ ਨਿਰਮਾਣ ਕੀਤਾ ਜਾਵੇਗਾ, ਜਿਸ ਦੌਰਾਨ ਜਲੰਧਰ 'ਚ ਚਾਰ ਤੇ ਨਕੋਦਰ 'ਚ ਦੋ ਲਾਇਬ੍ਰੇਰੀਆਂ ਬਣਾਈਆਂ ਜਾਣਗੀਆਂ ਤੇ ਸ਼ਹਿਰ 'ਚ ਇੱਕ ਸੌ ਵੀਹ ਫੁੱਟੀ ਰੋਡ ਤੇ ਭਾਰਗਵ ਕੈਂਪ ਤੇ ਬਾਬਾ ਬੁੱਢ ਮਾਲ ਪਾਰਕ ਤੇ ਨਿਰਮਾਣ ਕੰਮ ਸ਼ੁਰੂ ਹੋ ਗਿਆ ਹੈ। ਇਸ ਤੋਂ ਇਲਾਵਾ ਚੌਥੀ ਲਾਇਬ੍ਰੇਰੀ ਲਈ ਜ਼ਮੀਨ ਦੀ ਚੋਣ ਵੀ ਕੀਤੀ ਜਾਣੀ ਹੈ, ਜਿਸ ਨੂੰ ਜਲਦ ਤੋਂ ਜਲਦ ਅੰਤਿਮ ਰੂਪ ਵੀ ਦਿੱਤਾ ਜਾਵੇਗਾ। ਇਹਨਾਂ ਲਾਇਬ੍ਰੇਰੀਆਂ 'ਚ ਬੱਚਿਆਂ ਲਈ ਕੰਪਿਊਟਰ ਵੀ ਲਗਾਏ ਜਾਣਗੇ, ਜਿਸ ਦੇ ਨਾਲ ਨਾਲ ਬਜ਼ੁਰਗਾਂ ਲਈ ਅਖਬਾਰਾਂ ਵੀ ਰੱਖੀਆਂ ਜਾਣਗੀਆਂ। ਜਲੰਧਰ ਤੋਂ ਜਤਿਨ ਨਿਰਵਾਹਾ ਦੀ ਰਿਪੋਰਟ।
ਜਿਹੜੀਆਂ ਚਾਰ ਲਾਇਬ੍ਰੇਰੀਆਂ ਪੰਜਾਬ ਸਰਕਾਰ ਨੇ ਜਲੰਧਰ ਨੂੰ ਦਿੱਤੀਆਂ ਹੈਗੀਆਂ, ਦੋ ਵੈਸਟ 'ਚ ਦਿੱਤੀਆਂ ਤੇ ਦੋ ਸੈਂਟਰਲ ਹਲਕੇ 'ਚ ਦਿੱਤੀਆਂ। ਜਿਹੜੀਆਂ ਵੈਸਟ ਦੇ ਹਲਕੇ ਦੀਆਂ ਲਾਇਬ੍ਰੇਰੀਆਂ, ਉਹ ਮੇਰੇ ਜਿਹੜੇ ਅਲੱਗ-ਅਲੱਗ ਉਹਨਾਂ ਦੇ ਕਾਰਪੋਰੇਸ਼ਨ ਦੇ ਇੰਜੀਨੀਅਰ ਹੈਗੇ ਆ। ਵੈਸਟ ਵਾਲੀਆਂ ਜਿਹੜੀਆਂ ਮੇਰੀਆਂ, ਉਹ ਮੌਕੇ 'ਤੇ ਕੰਮ ਸ਼ੁਰੂ ਕਰਾ ਦਿੱਤਾ ਹੈਗਾ ਵਾ। ਉਹਦੇ ਵਿੱਚ ਇੱਕ ਹੈਗੀ ਹੈ ਭਾਰਗੋ ਕੈਂਪ ਦੇ ਬਣਾਉਣੀ ਹੈ ਤੇ ਆਪਾਂ ਇੱਕ ਭਗਵਾਨ ਵਾਲਮੀਕੀ ਕਮਿਊਨਿਟੀ ਹਾਲ ਦੇ 'ਤੇ ਬਣਾਉਣੀ ਹੈ, ਜਿਨ੍ਹਾਂ ਦੀ ਲਾਗਤ ਦੋਵਾਂ ਦੀ ਅਲੱਗ-ਅਲੱਗ ਚੌਵੀ ਪੁਆਇੰਟ ਛਿਆਲੀ ਲੱਖ ਰੁਪਏ ਹੈਗੀ ਹੈ। ਇਹ ਸਿਵਲ ਵਰਕ ਆਪਾਂ ਇੱਥੇ ਕਰਾਵਾਂਗੇ। ਇਹਦੇ ਵਿੱਚ ਆਪਾਂ ਇੱਕ ਟੋਇਲਟ ਸੈੱਟ ਲਿੱਤੇ ਹੈਗੇ ਜੈਂਟਸ ਦਾ ਤੇ ਇੱਕ ਲੇਡੀਜ਼ ਦਾ ਲਿੱਤਾ ਵਾ ਅਲੱਗ-ਅਲੱਗ, ਤੇ ਨਾਲ ਇੱਕ ਹਾਲ।